ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਜਿੰਦਰ ਸਿੰਘ ਹੈ। ਮੈਂ ਇੰਡੀਆ ਗਵਰਨਮੈਂਟ ਵੱਲੋਂ ਮਿਨਿਸਟਰੀ ਆਫ IT ਦਾ ਪੰਜਾਬ ਦੇ ਲਈ ਸਟੇਟ ਐਗਰੀਕਲਚਰ ਆਫੀਸਰ ਹਾਂ। ਮੇਰਾ ਕੰਮ ਹੈ ਕਿ ਪੰਜਾਬ ਦੇ ਵਿੱਚ ਜਿੰਨੀਆਂ ਸੈਂਟਰ ਗਵਰਨਮੈਂਟ ਅਤੇ ਸਟੇਟ ਗਵਰਨਮੈਂਟ ਦੀਆਂ ਸਕੀਮਾਂ ਨੇ, ਤੁਹਾਡੇ ਤੱਕ ਉਹਨਾਂ ਦੀ ਪਹੁੰਚ ਕੀਤੀ ਜਾਵੇ, ਕਿਉਂਕਿ ਗਵਰਨਮੈਂਟ ਦਾ ਮੁੱਖ ਉਦੇਸ਼ ਇਹ ਹੈ ਕਿ ਬਿਨਾਂ ਕਿਸੇ ਵਿਚੋਲੇ ਤੋਂ ਜਾਂ ਬਿਨਾਂ ਕਿਸੇ ਏਜੰਟ ਤੋਂ ਕਿਸਾਨ ਭਰਾਵਾਂ ਨੂੰ ਜਾਂ ਇਹਨਾਂ ਦੇ ਨਾਲ ਇੰਡਸਟਰੀ ਜਿਹੜੀ ਕਿਸਾਨ ਭਰਾ ਜੋੜ ਲੈਂਦੇ ਨੇ, ਜਿਵੇਂ ਕੁਝ ਲੋਕ ਇਹ ਪਰਾਲੀ ਤੋਂ ਗੰਢਾਂ ਬਣਾ ਕੇ, ਅੱਗੇ ਪੈਲਟ ਬਣਾ ਕੇ, ਅੱਗੇ ਥਰਮਲ ਪਾਵਰ ਪਲਾਂਟ ਨੂੰ ਸਪਲਾਈ ਕਰਦੇ ਹਨ। ਉਹ ਸਾਰਾ ਕੰਮ ਇੱਕ ਇੰਡਸਟਰੀ ਦਾ ਹੈ। ਇਹ ਦੋਨੋਂ ਕੰਮ ਜੋੜ ਕੇ ਕਿਸਾਨ ਦੀ ਇਹਦੇ ਵਿੱਚ ਤਰੱਕੀ ਹੁੰਦੀ ਹੈ, ਲੋਕਾਂ ਦੀ ਤਰੱਕੀ ਹੁੰਦੀ ਹੈ। ਅੱਜ ਸਾਡੇ ਵਿੱਚ ਇਹ ਰਜਨੀਸ਼ ਤੁਲੀ ਜੀ ਪੰਜਾਬ ਐਗਰੋ ਤੋਂ, ਜੋ ਕਿ P M F M E ਦੀ ਸਰਕਾਰ ਦੀ, ਪੰਜਾਬ ਗਵਰਨਮੈਂਟ ਦੀ ਨੋਡਲ ਏਜੰਸੀ ਹੈ, ਉਹ ਪਹੁੰਚੇ ਹੋਏ ਨੇ, ਤੇ ਡੀਆਈਸੀ ਤੋਂ ਮਾਨ ਮਨਜਿੰਦਰ ਸਿੰਘ ਜੀ, ਜਿਹੜੇ ਕਿ ਨਵੇਂ ਸ਼ਹਿਰ ਦੇ ਆਪਣੇ ਡੀਆਈਸੀ ਦੇ ਹੈੱਡ ਨੇ, ਜੀਐਮ ਨੇ, ਉਹ ਵੀ ਪਹੁੰਚੇ ਹੋਏ ਨੇ। ਇਹਨਾਂ ਦਾ ਆਪਾਂ ਅੱਜ ਸਵਾਗਤ ਕਰਦੇ ਹਾਂ। ਆਪਣੇ ਨਾਲ ਇਹਨਾਂ ਤੋਂ ਇਲਾਵਾ ਦੇ ਹੋਰ ਨੁਮਾਇੰਦੇ ਆਏ ਹੋਏ ਨੇ, ਉਹਨਾਂ ਦਾ ਵੀ ਆਪਾਂ ਸਵਾਗਤ ਕਰਦੇ ਹਾਂ। ਤੇ ਕਿਸਾਨ ਜਥੇਬੰਦੀ ਤੋਂ ਆਪਣੇ ਬੱਤੀ ਕਿਸਾਨ ਜਿਹੜੀ ਜਥੇਬੰਦੀਆਂ ਸੀਗੀਆਂ, ਉਹਨਾਂ ਚੋਂ ਇੱਕ ਕਿਸਾਨ ਜਥੇਬੰਦੀ ਦੇ ਪ੍ਰਧਾਨ ਤੇ ਸਰਦਾਰ ਕੁਲਦੀਪ ਸਿੰਘ ਜੀ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਆਪਾਂ ਸਵਾਗਤ ਕਰਦੇ ਹਾਂ। ਸਭ ਤੋਂ ਵੱਡਾ ਸਵਾਗਤ ਜਿਹੜੀ ਸੰਗਤ ਬੈਠੀ ਹੈ ਜਾਂ ਜਿਹੜੇ ਕਿਸਾਨ ਭਰਾ ਆਏ ਨੇ, ਇਹਨਾਂ ਦਾ ਵੱਡਾ ਸਵਾਗਤ ਹੈ, ਕਿਉਂਕਿ ਫਾਇਦਾ ਸਰਕਾਰ ਨੇ ਇਹਨਾਂ ਦਾ ਹੀ ਕਰਨਾ ਹੈ। ਇਸ ਫਾਇਦੇ ਨਾਲ ਤੁਹਾਡੀ ਇੱਕ ਫਾਈਨੈਂਸ਼ੀਅਲ ਸਪੋਰਟ, ਜੋ ਕਿ ਵਿੱਤੀ ਸਪੋਰਟ ਹੋ ਜਾਏਗੀ, ਉਹਦੇ ਨਾਲ ਤੁਸੀਂ ਆਪਣਾ ਕੰਮ ਬਿਨਾਂ ਕਿਸੇ ਏਜੰਟ ਤੋਂ ਚਲਾ ਸਕਦੇ ਹੋ। ਹੁਣ ਸਕੀਮਾਂ ਬਾਰੇ ਥੋੜ੍ਹੀ ਜਿਹੀ ਨੌਲੇਜ ਤੁਸੀਂ ਆ ਪੈਂਫਲੇਟ
ਸਕੀਮ ਹੈ, ਉਹ ਵੀ ਭਾਰਤ ਸਰਕਾਰ ਦੀ ਹੈ। ਮੇਰੇ ਕੋਲ P M E G P, Prime Minister Employment Generation Programme, ਉਹ ਵੀ ਭਾਰਤ ਸਰਕਾਰ ਦੀ ਸਕੀਮ। ਮੈਂ ਤੁਹਾਨੂੰ ਜਾਣਕਾਰੀ ਥੋੜ੍ਹੀ ਬਰੀਫ 'ਚ ਦਊਂਗਾ। ਬਰੀਕੀ 'ਚ ਜਾਣਕਾਰੀ ਜਿਹੜੇ ਮੇਰੇ ਅ, ਨੁਮਾਇੰਦੇ ਸਾਡੇ ਆਏ ਆ ਡਿਪਾਰਟਮੈਂਟ ਤੋਂ, ਹਰਪ੍ਰੀਤ ਸਿੰਘ ਜੀ ਦੇ ਦੇਣ। ਰੋਜ਼ਗਾਰ ਯੋਜਨਾ ਹੈ, ਉਹਦੇ ਵਿੱਚ ਕਿਆ ਹੈ, ਕੋਈ ਵੀ ਬੰਦਾ ਜਿਹੜਾ ਅਠਾਰਾਂ ਸਾਲ ਤੋਂ ਉੱਪਰ ਹੈ, ਉਹ ਕੋਈ ਵੀ ਕੋਈ ਕੰਮ ਕਰਨਾ ਚਾਹੁੰਦਾ ਹੈ, ਚਾਹੇ ਉਹ ਮੈਨੂਫੈਕਚਰਿੰਗ ਦਾ ਹੋਵੇ ਜਾਂ ਸਰਵਿਸਿੰਗ ਦਾ। ਹੁਣ ਮੈਨੂਫੈਕਚਰਿੰਗ ਦਾ ਮਤਲਬ ਜੇ ਕੋਈ ਚੀਜ਼ ਬਣਾਉਣੀ ਹੈ ਆਪਾਂ ਨੇ, ਜ਼ਰੂਰੀ ਨਹੀਂ ਆਪਾਂ ਦੁੱਧ ਹੈ, ਦੁੱਧ ਤੋਂ ਦਹੀਂ ਬਣਾ ਲਿਆ, ਉਹਦੀ ਆਪਾਂ ਸ਼ੇਪ ਚੇਂਜ ਕਰ ਲਈ। ਦੁੱਧ ਨਾਰਮਲ ਹੈ, ਆਪਾਂ ਦਹੀਂ, ਮੱਖਣ, ਪਨੀਰ ਬਣਾ ਲਿਆ, ਤਾਂ ਮਤਲਬ ਤੁਸੀਂ ਉਹਦੀ ਸ਼ਕਲ ਬਦਲਤੀ, ਉਹਨੂੰ ਕਹਿੰਦਾ ਮੈਨੂਫੈਕਚਰਿੰਗ। ਸਰਵਿਸਿੰਗ ਮਤਲਬ ਆਪਾਂ ਕੋਈ ਵੀ ਕੰਮ ਕਰ ਰਹੇ ਹਾਂ ਸਰਵਿਸਿੰਗ ਦਾ, ਜਿੱਦਾਂ ਆਟੋਮੋਬਾਈਲ ਹੈ, ਕੋਈ ਮੋਟਰਸਾਈਕਲ ਹੈ, ਟਰੈਕਟਰ ਹੈ, ਆਪਾਂ ਉਹਦੀ ਸਰਵਿਸਿੰਗ ਕਰਦੇ ਹਾਂ, ਪਰ ਉਹਨੂੰ ਖਰਾਬੀ ਆ ਗਈ, ਆਪਾਂ ਉਹਦੀ ਜਿਹੜਾ ਮੈਨੂਫੈਕਚਰਿੰਗ ਹੈ ਉਹ ਪੰਜਾਹ ਲੱਖ ਤੱਕ ਹੈ। ਮਤਲਬ ਤੁਸੀਂ ਸਰਕਾਰ ਤੋਂ ਪੰਜਾਹ ਲੱਖ ਤੱਕ ਦਾ ਲੋਨ ਲੈ ਸਕਦੇ ਹੋ, ਜਿਹਦੇ ਵਿੱਚ ਪੈਂਤੀ ਪਰਸੈਂਟ ਸਬਸਿਡੀ ਹੈ। ਕੰਮ ਕੋਈ ਵੀ ਹੋ ਸਕਦਾ ਹੈ। ਦੋ ਚਾਰ ਕੰਮ ਇਹੋ ਜਿਹੇ ਹੈ ਜਿਹੜੇ ਕੰਮ ਆਪਾਂ ਨੂੰ ਨੈਗੇਟਿਵ ਲਿਸਟ 'ਚ ਹੈ, ਸਰਕਾਰ ਕਹਿੰਦੀ ਇਹ ਕੰਮ ਕਰਨੇ ਨਹੀਂ ਆਪਾਂ ਨੇ। ਉਹ ਕਿਹੜੇ ਕਿਹੜੇ ਕੰਮ ਹੈ? ਕੋਈ ਨਸ਼ੇ ਵਾਲਾ ਕੰਮ, ਮਤਲਬ ਕਿ ਆਪਾਂ ਸਿਗਰਟ ਸ਼ਰਾਬ ਨਹੀਂ ਕਰ ਸਕਦੇ ਆਪਾਂ ਜੀ।
ਮੀਟ ਮਾਸ ਮੱਛੀ ਨਹੀਂ ਕਰ ਸਕਦੇ ਆਪਾਂ, ਉਹਨੂੰ ਵੱਢ ਨਹੀਂ ਸਕਦੇ, ਉਹ ਕੰਮ ਆਪਾਂ ਮਨਾਹੀ ਹੈ। ਬਾਕੀ ਜਿਹੜੇ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਆ, ਸਰਕਾਰ ਤੁਹਾਡੇ ਨਾਲ ਖੜੀ ਹੈ ਜੀ। ਉਹਦੇ ਵਿੱਚ ਕਿਹੜੇ ਕਿਹੜੇ ਬੰਦੇ ਕੰਮ ਕਰ ਸਕਦੇ ਆ? ਇੱਕ ਤਾਂ ਅਠਾਰਾਂ ਸਾਲ ਤੋਂ ਉੱਪਰ ਦਾ ਬੰਦਾ ਹੋਵੇ, ਠੀਕ ਹੈ ਜੀ। ਦੂਸਰਾ, ਜਿਹੜਾ ਤੁਸੀਂ ਕੰਮ ਕਰਨਾ ਹੈ, ਉਹ ਸਰਕਾਰ ਜਿਹਨੂੰ ਨੈਗੇਟਿਵ ਲਿਸਟ ਆ, ਉਹ ਨਾ ਕਰਨਾ ਹੋਵੇ, ਠੀਕ ਹੈ। ਪਹਿਲਾਂ ਤੁਸੀਂ ਉਹ ਚੀਜ਼ ਤੋਂ ਫਾਇਦਾ ਨਾ ਲਿਆ ਹੋਵੇ ਤਾਂ ਆਪਾਂ ਕੰਮ ਕਰ ਸਕਦੇ ਹਾਂ। ਹੁਣ ਜਿਵੇਂ ਤੁਸੀਂ ਕੋਈ ਕੰਮ ਕਹਿ ਲਓ ਆਪਣੇ ਦਿਮਾਗ ਦੇ ਨਾਲ, ਤੁਸੀਂ ਆਟਾ ਚੱਕੀ ਲਾਉਣਾ ਚਾਹੁੰਦੇ ਆ ਜੀ, ਇਹ ਜੇ ਆਪਾਂ ਸ਼ਹਿਰ 'ਚ ਪੱਚੀ ਪਰਸੈਂਟ। ਫਿਰ ਅਗਲੀ ਹੁੰਦੀ ਹੈ ਕਿ ਕਿਹੜੀ ਕਿਹੜੀ ਕੈਟਾਗਰੀ ਦੇ ਬੰਦੇ ਆਪਾਂ, ਐਸਸੀ, ਡੀਸੀ, ਐਸਟੀ, ਕੋਈ ਫੌਜੀ ਆਦਮੀ ਹੈ, ਕੋਈ ਲੇਡੀਜ਼ ਹੈ, ਇਹ ਸਪੈਸ਼ਲ ਕੈਟਾਗਰੀ ਆਉਂਦੀ ਹੈ। ਦੋ ਤਰ੍ਹਾਂ ਦੀ ਕੈਟਾਗਰੀ ਹੈ, ਇੱਕ ਆਦਮੀ ਹੈ, ਉਹੀ ਜਨਰਲ ਕੈਟਾਗਰੀ ਹੈ, ਬਾਕੀ ਸਾਰੇ ਬੰਦੇ ਦੀ ਸਪੈਸ਼ਲ ਕੈਟਾਗਰੀ ਤੋਂ ਪੈਂਤੀ ਪਰਸੈਂਟ ਸਬਸਿਡੀ ਮਿਲਦੀ ਹੈ। ਮਤਲਬ ਤੁਹਾਡਾ ਆਪਣਾ ਜਿਹੜਾ ਪੈਸਾ ਪਾਇਆ ਉਹ ਪੰਜ ਦੇ ਵਿੱਚ ਪੈਸਾ ਆ ਵੀ ਪਾਉਣਾ, ਠੀਕ ਹੈ ਜੀ। ਇਹਦੇ ਵਿੱਚ ਹੁਣ ਸਬਸਿਡੀ ਦਾ ਅੱਗੋਂ ਵਧਾਉਣ, ਮਤਲਬ ਵਧਾ ਕੇ ਤੁਸੀਂ ਕੋਈ ਕੰਮ ਕਰ ਲਿਆ, ਤੁਸੀਂ ਸਪੈਸ਼ਲ ਕੈਟਾਗਰੀ ਦੇ ਬੰਦੇ ਹੋ, ਤੁਹਾਨੂੰ ਔਰ ਪਿੰਡ 'ਚ ਤੁਸੀਂ ਔਰ ਯੂਨਿਟ ਲਾਉਣਾ ਚਾਹੁੰਦੇ ਹੋ, ਮਤਲਬ ਆਉਣਾ ਹੈ ਸਪੈਸ਼ਲ ਕੈਟਾਗਰੀ ਪੰਜ ਪਰਸੈਂਟ, ਬਾਕੀ ਸਰਕਾਰ ਨੇ ਪੈਸਾ ਤੁਹਾਨੂੰ ਉਹਨਾਂ ਨੇ ਦੇਣਾ ਨਹੀਂ ਹੈ। ਤੁਸੀਂ ਕੋਟੇਸ਼ਨਾਂ ਲਿਆਉਣੀ ਹੈ ਆਪਣੇ ਕੰਮ ਦੇ ਬਾਬਤ। ਮੰਨ ਲਓ ਕੋਈ ਆਰਾ ਮਸ਼ੀਨ ਲਾਉਣਾ ਚਾਹੁੰਦਾ ਹੈ ਜਾਂ ਕੋਈ ਰੰਦਾ ਮਸ਼ੀਨ ਲਾਉਣਾ ਚਾਹੁੰਦਾ ਹੈ, ਤਰਖਾਣ ਦਾ ਕੰਮ ਕਰਨਾ ਚਾਹੁੰਦਾ ਹੈ, ਤੁਸੀਂ ਆਪਣੇ ਰੰਦਾ ਮਸ਼ੀਨ ਦੀ ਕਾਸਟ ਦੱਸਣੀ ਹੈ। ਸਰਕਾਰ ਨੇ ਜਿਹੜੇ ਬੰਦੇ ਰੰਦਾ ਮਸ਼ੀਨ ਬਣਾਉਂਦੇ ਆ, ਉਹਦੇ ਖਾਤੇ 'ਚ ਤੁਸੀਂ ਪੈਸੇ ਪਾ ਦੇਣੇ ਆ, ਤੁਹਾਨੂੰ ਰੰਦਾ ਮਸ਼ੀਨ ਆ ਜਾਣੀ ਹੈ। ਤੁਸੀਂ ਫੋਟੋ ਸਟੇਟ ਦਾ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਕੋਟੇਸ਼ਨ ਲਿਆ ਦੇਣੀ ਹੈ ਫੋਟੋ ਸਟੇਟ ਮਸ਼ੀਨ ਦੀ।
ਬਣ ਰਹੀਆਂ ਜਾਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਦੇ ਵਿੱਚ ਇਹਨਾਂ ਦਾ ਯੋਗਦਾਨ, ਸਾਰੀਆਂ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਵਿੱਚ ਯੋਗਦਾਨ ਹੈ। ਹੁਣ ਅੱਜ ਦੇ ਸਮੇਂ ਦੇ ਵਿੱਚ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨੂੰ ਬਹੁਤ ਹੀ ਜ਼ਿਆਦਾ ਮਹੱਤਵਤਾ ਦਿੱਤੀ ਜਾ ਰਹੀ ਹੈ ਸਰਕਾਰ ਵੱਲੋਂ ਵੀ, ਤੇ ਵੈਸੇ ਵੀ ਜਿਹੜਾ ਇਹਦਾ ਇੱਕ ਇਕੱਠਾਪਨ ਹੈ ਨਾ ਜਿਹੜਾ, ਉਹ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਹੁਣ ਕੋਈ ਇਹਨਾਂ ਵੱਲੋਂ ਕੋਈ ਮੈਂਥਾ ਦਾ ਕੰਮ ਕੀਤਾ ਜਾਣਾ ਹੈ, ਮੈਂਥਾ ਦਾ ਆਇਲ ਵਾਸਤੇ ਇਹਨਾਂ ਦਾ ਪ੍ਰਪੋਜ਼ਲ ਹੈਗੀ ਹੈ, ਜਾਂ ਕੋਈ ਹੋਰ ਇਹਨਾਂ ਦੇ ਵੱਲੋਂ ਕੋਈ ਅ, ਅ, ਆਪਣਾ ਤੁਸੀਂ ਇਹਨਾਂ ਵੱਲੋਂ ਕੋਈ ਹੋਰ ਵੀ ਪ੍ਰਪੋਜ਼ਲ ਤਿਆਰ ਕੀਤੀ ਜਾ ਰਹੀ ਹੈ। ਸੋ ਇਹਨਾਂ ਵਾਸਤੇ ਜਿਹੜੀ ਜਦੋਂ ਫਾਰਮਰਸ ਇਕੱਠੇ ਹੋ ਕੇ ਇੱਕ ਗਰੁੱਪ ਬਣਾ ਲੈਂਦੇ ਨੇ, ਤਾਂ ਉਹ ਗਰੁੱਪ ਦੀ ਜਿਹੜੀ ਇੱਕ ਆਪਣੀ ਜਿਹੜੀ ਸ਼ਕਤੀ ਹੈ, ਜਿਹੜੀ ਉਹਦੀ ਉਹਦਾ ਇਕੱਠ ਹੈ, ਇੱਕ ਤਾਂ ਉਹਨੂੰ ਰਾਅ ਮਟੀਰੀਅਲ, ਜਿਹੜਾ ਕੱਚਾ ਮਾਲ ਹੈ, ਉਹਨੂੰ ਕੋਈ ਕੋਈ ਪ੍ਰੋਬਲਮ ਨਹੀਂ ਆਉਂਦੀ। ਉਸ ਤੋਂ ਬਾਅਦ ਜਿਹੜਾ ਸਰਕਾਰ ਵੀ ਉਹਨਾਂ ਨੂੰ ਪ੍ਰੋਸੈਸਿੰਗ ਕਰਨ ਵਾਸਤੇ ਇੱਕ ਵੱਧ ਤੋਂ ਵੱਧ ਸਹੂਲਤਾਂ ਦਿੰਦੀ ਹੈ। ਕਰਦੇ ਹੋ। ਇਸ ਤੋਂ ਇਲਾਵਾ ਇਹ ਚੀਜ਼ਾਂ ਬਣਾਉਣ ਵਾਸਤੇ ਅਸੀਂ ਟ੍ਰੇਨਿੰਗ ਦਿੱਤੀ ਜਾਂਦੀ ਹੈ। ਟ੍ਰੇਨਿੰਗ ਦਾ ਕੀ ਹੈ, ਅਸੀਂ ਤੁਹਾਨੂੰ ਜਿਹੜੀ ਹੈ ਟ੍ਰੇਨਿੰਗ ਲੈਣ ਤੋਂ ਪਹਿਲਾਂ ਤੁਹਾਡਾ ਇੰਟਰਸਟ ਸਾਨੂੰ ਪਤਾ ਚੱਲਣਾ ਚਾਹੀਦਾ ਕਿ ਵਾਕਈ ਤੁਸੀਂ ਇੰਟਰਸਟਿਡ ਹੋ, ਵਾਕਈ ਤੁਸੀਂ ਉਦਮੀ ਹੋ ਔਰ ਵਾਕਈ ਤੁਸੀਂ ਇਹ ਕੰਮ ਕਰਨਾ ਚਾਹੁੰਦੇ ਹੋ। ਜਦੋਂ ਤੁਸੀਂ ਕੋਈ ਫੈਸਲਾ ਕਰ ਲੈਂਦੇ ਹੋ ਕਿ ਹਾਂ, ਮੈਂ ਅਚਾਰ ਦਾ ਕੰਮ ਕਰਨਾ ਹੈ, ਐਪਲੀਕੇਸ਼ਨ ਭਰਦੇ ਹੋ। ਉਸ ਤੋਂ ਬਾਅਦ ਜਦੋਂ ਸਾਡੀ ਤੁਹਾਡੀ ਐਪਲੀਕੇਸ਼ਨ ਬੈਂਕ ਤੱਕ ਆ ਜਾਂਦੀ ਹੈ, ਡਿਸਟ੍ਰਿਕਟ ਇੰਡਸਟਰੀ ਸੈਂਟਰ ਦੇ ਰਾਹੀਂ ਹੁੰਦੀ ਹੋਈ ਉਹ ਬੈਂਕ 'ਚ ਚੱਲ ਜਾਂਦੀ ਹੈ, ਤਾਂ ਤੁਹਾਨੂੰ ਅਸੀਂ ਟ੍ਰੇਨਿੰਗ ਦਾ ਦਿੰਦੇ ਹਾਂ।
ਇਹਦੇ 'ਚ ਟ੍ਰੇਨਿੰਗ ਦਾ ਇੱਕ ਪ੍ਰਬੰਧ ਹੈਗਾ। ਤਿੰਨ ਦਿਨਾਂ ਦੀ ਅਸੀਂ ਟ੍ਰੇਨਿੰਗ ਦਿੰਦੇ ਹਾਂ, ਜਿਹੜੀ ਕਿ ਜ਼ਿਲ੍ਹੇ ਦੇ ਵਿੱਚ ਹੀ ਦਿੰਦੇ ਹਾਂ। ਜ਼ਿਲ੍ਹੇ ਦੇ ਵਿੱਚ ਅਸੀਂ ਅੱਛੀ ਜਗ੍ਹਾ ਤੇ ਕੋਈ ਜਿੱਥੇ ਮਸ਼ੀਨਾਂ ਵਗੈਰਾ ਹੋਣ, ਉੱਥੇ ਤੁਹਾਨੂੰ ਅਸੀਂ ਟ੍ਰੇਨਿੰਗ ਮੁਹੱਈਆ ਕਰਵਾਉਂਦੇ ਹਾਂ ਫ੍ਰੀ ਆਫ ਕਾਸਟ। ਉਹਦੇ ਵਿੱਚ ਤੁਹਾਡੇ ਆਉਣ ਜਾਣ ਦਾ ਖਰਚਾ ਪਲੱਸ ਤੁਹਾਡਾ ਅ, ਖਾਣ ਪੀਣ ਦਾ ਜਿਹੜਾ ਖਰਚਾ ਆਉਂਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਆਨਰੇਰੀਅਮ ਵੀ ਦਿੰਦੇ ਹਾਂ, ਜਿਹੜਾ ਮਾਣ ਭੱਤੇ ਦੇ ਤੌਰ ਤੇ ਤੁਹਾਨੂੰ ਅਸੀਂ ਪੈਸਾ ਵੀ ਦਿੰਦੇ ਹਾਂ ਤਿੰਨ ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ। ਸੋ ਇਹ ਟ੍ਰੇਨਿੰਗ ਦੀ ਵੀ ਸੁਵਿਧਾ ਇਹਦੇ ਵਿੱਚ ਦਿੱਤੀ ਹੋਈ ਹੈ, ਜਿਹੜੀ ਫ੍ਰੀ ਟ੍ਰੇਨਿੰਗ ਹੈ, ਜਿਹੜਾ ਵੀ ਤੁਸੀਂ ਕੰਮ ਕਰਨਾ ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਸਰੋਤ ਵਿਅਕਤੀ ਦਾ ਮੈਂ ਤੁਹਾਨੂੰ ਦੱਸਦਾ, ਕੁਐਸਚਨ ਇਹ ਹੈਗਾ ਕਿ ਜਿਹੜੀ ਅਸੀਂ ਸਬਸਿਡੀ ਦੇਣੀ ਹੈ, ਇੱਕ ਤਾਂ ਸਬਸਿਡੀ ਜਿਹੜੀ ਸਾਡੀ ਹੈ, ਸਰਕਾਰ ਦੀ ਸਬਸਿਡੀ ਹੈ, ਉਹ ਬੈਂਕ ਦੇ ਲੋਨ ਦੇ ਨਾਲ ਲਿੰਕ ਹੈਗੀ ਹੈ। ਜੇ ਬੈਂਕ ਤੋਂ ਤੁਸੀਂ ਲੋਨ ਲੈਂਦੇ ਹੋ ਤਾਂ ਤੁਹਾਨੂੰ ਸਬਸਿਡੀ ਮਿਲਦੀ ਹੈ। ਤੁਸੀਂ ਕੋਈ ਲੋਨ ਨਹੀਂ, ਕੋਈ ਇੰਟਰਸਟ ਨਹੀਂ ਦੇਣਾ, ਤੁਸੀਂ ਸਿਰਫ ਇੰਟਰਸਟ ਦੇਣਾ ਪਚਵੰਜਾ ਪਰਸੈਂਟ ਦੇ ਉੱਪਰ। ਪਰ ਇਹ ਜਿਹੜਾ ਪਹਿਲੇ ਪੱਧਰ ਤੇ ਜਿਹੜਾ ਤੁਹਾਡਾ ਅਪਰੂਵ ਹੁੰਦਾ, ਉਹ ਲੋਨ ਅਪਰੂਵ ਹੁੰਦਾ ਹੈ, ਤਾਂ ਕਿ ਜਦੋਂ ਤੁਸੀਂ ਆਪਣੀ ਅਰਜ਼ੀ ਜਾਣੀ ਹੈ, ਲੋਨ ਦੇ ਤੌਰ ਤੇ ਬੈਂਕ ਨੇ ਤੁਹਾਡਾ ਨੱਬੇ ਪਰਸੈਂਟ ਲੋਨ ਦੇਣਾ ਹੈ। ਤੇ ਜੇ ਤੁਹਾਡੇ ਲੋਨ ਦੀ ਅਮਾਉਂਟ ਇੱਕ ਵੀ ਤੁਹਾਨੂੰ ਕੋਈ ਜਿਹੜੀ ਜਿਹੜੀ
ਸੌਰੀ, ਕਣਕ ਤੋਂ ਬਾਅਦ 'ਚ ਤੇ ਝੋਨੇ ਦੇ ਵਿੱਚ ਕਈ ਲੋਕ ਅਚਾਰ ਬੀਜ ਲੈਂਦੇ ਨੇ, ਕਿ ਜਿਵੇਂ ਮੰਨ ਲਓ ਆਲੂ ਦੀ ਫਸਲ ਕੱਟਣ ਤੋਂ ਬਾਅਦ 'ਚ ਮੱਕੀ ਬੀਜ ਲੈਂਦੇ ਨੇ। ਉਹ ਜਿਹੜੇ ਅਚਾਰ ਬਣਾਉਣ ਦਾ ਪ੍ਰੋਸੈਸ ਆ, ਉਹ ਇਸ ਸਕੀਮ ਦੇ ਵਿੱਚ ਆਉਂਦਾ ਹੈ?
ਇਹ ਜਿਹੜਾ ਸਾਈਲੇਜ ਅਸੀਂ ਇਹਨੂੰ ਕਹਿੰਦੇ ਆ ਅੰਗਰੇਜ਼ੀ 'ਚ ਜੇ ਗੱਲ ਕਰੀਏ, ਵੈਸੇ ਤੁਸੀਂ ਅਚਾਰ ਦੀ ਗੱਲ ਕਰਦੇ ਹੋ, ਜਿਹੜਾ ਕਿ ਤੁਸੀਂ ਉਹਨੂੰ ਰੈਪ ਕਰਕੇ ਮੱਕੀ ਦੇ ਨੂੰ, ਕੱਚੀ ਮੱਕੀ ਨੂੰ ਆਪਾਂ ਤੋੜ ਕੇ ਆਪਾਂ ਯੂਜ਼ ਕਰਦੇ ਆ, ਇਹਦੇ 'ਚ ਕਵਰਡ ਹੈ। ਸਿਰਫ ਇੰਨਾ ਹੈ ਕਿ ਜਿਹੜੇ ਟਰੈਕਟਰ ਜਿਹੜੇ ਪਾਰਟਸ ਨੇ, ਕਿਉਂਕਿ ਉਹਦੇ 'ਚ ਅੱਜ ਕੱਲ੍ਹ ਮਸ਼ੀਨਾਂ ਇਹੋ ਜਿਹੀਆਂ ਆ ਗਈਆਂ ਕਿ ਤੁਸੀਂ ਫੀਲਡ ਦੇ ਵਿੱਚ ਜਾ ਕੇ ਟਰੈਕਟਰ ਘੁਮਾਉਂਦੇ ਹੋ ਜਾਂ ਟਰੈਕਟਰ ਤੋਂ ਉਹਨੂੰ ਮਾਲ ਉਹ ਅ, ਮੱਕੀ ਨੂੰ ਲੈ ਕੇ, ਬੰਡਲ ਲੈ ਕੇ ਤੁਸੀਂ ਆਪਣੇ ਪਲਾਂਟ ਦੇ ਵਿੱਚ ਆਉਂਦੇ ਹੋ, ਉਹ ਜਿਹੜੀ ਟਰੈਕਟਰ ਦੀ ਜਿਹੜੀ ਕਾਸਟ ਹੈ ਉਹ ਨਹੀਂ ਅਸੀਂ ਦਿੰਦੇ।
ਬੰਡਲ ਬਣਾ ਦੀ ਸਕੀਮ ਹੈ, ਉਹਦੇ ਵਿੱਚ ਜੇ ਤੁਸੀਂ ਅਚਾਰ ਬਣਾਉਂਦੇ ਹੋ, ਟਰੈਕਟਰ ਸਾਰੇ ਇੰਪਲੀਮੈਂਟ ਕਵਰਡ ਨੇ। ਉਹਦੀ ਸੈਂਟਰ ਗੌਰਮੈਂਟ ਪੰਜਾਹ ਪਰਸੈਂਟ ਮੈਕਸੀਮਮ ਇੱਕ ਕਰੋੜ ਤੱਕ, ਜੇ ਇੱਕ ਕਰੋੜ ਦਾ ਕੇਸ ਬਣਦਾ ਹੈ ਤਾਂ ਉਹਦਾ ਪੰਜਾਹ ਲੱਖ ਤੱਕ ਸਬਸਿਡੀ ਦਿੰਦੀ ਹੈ। ਕੀ ਅਸੀਂ ਨਾਲ ਇਸ ਸਕੀਮ ਦਾ ਵੀ ਫਾਇਦਾ ਲੈ ਸਕਦੇ ਹਾਂ?
ਦੇਖੋ, ਜਿਹੜੀ ਮਸ਼ੀਨਾਂ ਦੇ ਉੱਪਰ ਤੁਸੀਂ A H I F ਦਾ ਜਿਹੜਾ ਸਕੀਮ ਹੈਗੀ ਹੈ, ਉਹਦੇ 'ਚ ਜੇ ਤੁਸੀਂ ਕੋਈ ਪੈਸਾ ਲੈ ਰਹੇ ਹੋ ਤੇ ਸੇਮ ਮਸ਼ੀਨ ਦੇ ਉੱਪਰ ਆਪਾਂ P M F M E ਦਾ ਬੈਨੀਫਿਟ ਨਹੀਂ ਲੈ ਸਕਦੇ। ਮਸ਼ੀਨਾਂ ਅੱਡ ਹੋਣੀਆਂ ਚਾਹੀਦੀਆਂ। ਜਿਹੜੀ
ਉਹਨਾਂ ਨੂੰ ਸੰਬੋਧਨ ਕਰੂੰਗਾ ਕਿ ਉਹ ਆ ਕੇ ਬੈਂਕ ਬਾਰੇ ਕੁਝ ਜਾਣਕਾਰੀ ਦੇਣ ਕਿ ਕਿਵੇਂ ਲੋਨ ਪ੍ਰੋਸੈਸ ਹੋਊਗਾ, ਤੁਸੀਂ ਆਪਣੇ ਸਿਬਲ ਸਕੋਰ ਨੂੰ ਕਿਵੇਂ ਮੇਨਟੇਨ ਰੱਖਣਾ।
ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਨੈਸ਼ਨਲ ਬੈਂਕ ਦੀ ਤਰਫ ਤੋਂ ਐ ਡੀ ਓ ਹਰਮੇਸ਼ ਲਾਲ ਅੱਜ ਇੱਥੇ ਉਪਸਥਿਤ ਹੈ ਤੇ ਥੋੜ੍ਹੇ ਦੇਰ ਨਾਲ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈਗਾ। ਜਿਵੇਂ ਹੀ ਪਤਾ ਲੱਗਿਆ ਸੀਗਾ ਵੀ F M P M F M E ਦਾ ਇੱਕ ਕੈਂਪ ਲੱਗ ਰਿਹਾ ਹੈਗਾ, ਪੁਲਿਸ ਸਾਹਿਬ ਨੇ ਰਾਤੀ ਕੱਲ੍ਹ ਹੀ ਮੈਸੇਜ ਦਿੱਤਾ ਸੀਗਾ ਤੇ ਮੌਕਾ ਮਿਲਿਆ ਹੈਗਾ। ਇਸ ਤੋਂ ਪਹਿਲਾਂ ਡੀ I C ਦੇ ਮਨਮਿੰਦਰ ਮਨਮੋਹਨ, ਆਪਣੇ ਡੀ I C ਦੇ ਜੀ ਐਮ ਸਾਹਿਬ ਨੇ ਵੀ ਤੁਹਾਨੂੰ ਸੰਬੋਧਨ ਕੀਤਾ ਹੈ। ਪੁਲਿਸ ਸਾਹਿਬ ਨੇ ਵੀ ਕਾਫੀ ਅੱਛਾ ਸੰਖੇਪ ਦੇ ਵਿੱਚ ਦੱਸ ਦਿੱਤਾ ਹੈ। ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਆਪਾਂ ਨੂੰ ਨਹੀਂ ਪਤਾ ਹੁੰਦਾ। ਜਦੋਂ ਅਸੀਂ ਬੈਂਕ ਦੇ ਨਾਲ ਜੁੜਦੇ ਹਾਂ ਤਾਂ ਫਸਟ ਆਫ ਆਲ ਕਿਆ ਹੁੰਦਾ ਹੈ ਕਿਆ ਵੀ ਅਸੀਂ ਜਦੋਂ ਅਕਾਊਂਟ ਖੋਲ੍ਹਦੇ ਹਾਂ, ਅਕਾਊਂਟ ਖੋਲ੍ਹਣ।
ਲੱਗਿਆ ਕੋਈ ਵੀ ਆਪਣੇ ਕੋਲ ਜਾਂਦਾ, ਉਹ ਕਹਿੰਦਾ ਮੇਰੀ ਨਾ ਇੱਕ ਗਵਾਹੀ ਪਾ ਦਿਓ। ਹੁੰਦਾ ਕੀ ਆ, ਆਪਾਂ ਗਵਾਹੀ ਪਾਉਣ ਦੇ ਚੱਕਰ 'ਚ ਆਪਾਂ ਗਵਾਹੀ ਤਾਂ ਪਾਉਂਦੇ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ, ਕਈ ਜਗ੍ਹਾ ਉਹ ਗਰੰਟੀ ਦੇ ਸਾਈਨ ਕਰ ਦਿੰਦੇ ਆ। ਗਰੰਟੀ ਦੀ ਜਗ੍ਹਾ ਤੇ ਸਾਈਨ ਜਿਹੜੇ ਕੀਤੇ ਹੁੰਦੇ ਆ, ਉਹ ਕਈ ਵਾਰ ਸਾਡੇ ਲਈ ਹਾਰਮਫੁਲ ਹੋ ਜਾਂਦੇ ਆ। ਉਹ ਕਿਵੇਂ ਹਾਰਮਫੁਲ ਹੁੰਦੇ ਆ? ਕਿਉਂਕਿ ਜਿਹੜਾ ਲੋਨੀ ਹੁੰਦਾ ਆ, ਜਿਸ ਬੰਦੇ ਨੇ ਲੋਨ ਲਿੱਤਾ ਹੁੰਦਾ ਆ, ਉਹ ਟਾਈਮਲੀ ਰੀਪੇ ਨਹੀਂ ਕਰਦਾ ਹੈਗਾ, ਤਾਂ ਉਹ ਜਿਹੜਾ ਹੈਗਾ ਲਾਇਬਿਲਟੀ ਜਿਹੜੀ ਆ, ਉਹ ਗਰੰਟਰ ਦੀ ਬਣ ਜਾਂਦੀ ਆ। ਹੁੰਦਾ ਕੀ ਆ ਵੀ ਕਿਉਂਕਿ ਅਸੀਂ ਬੜੇ ਭੋਲੇ ਭਾਲੇ ਜਿਹੇ ਪ- ਲੋਕ ਹੈਗੇ ਆ, ਕੋਈ ਸਾਨੂੰ ਆ ਕੇ ਕਹਿ ਦਿੰਦਾ ਗਵਾਹੀ ਪਾਣੀ ਆ। ਗਵਾਹੀ ਦਾ ਮਤਲਬ ਸਿਰਫ ਇੱਕ ਵਿਟਨੈਸ ਹੈ, ਉਹਨੂੰ ਆਇਡੈਂਟੀਫਾਈ ਕਰਨਾ ਹੁੰਦਾ ਹੈ। ਉਸ ਤੋਂ ਅੱਗੇ ਜਾ ਕੇ ਜਿਹੜਾ ਗਰੰਟੀ ਦਾ ਪਾਰਟ ਆ ਜਾਂਦਾ ਹੈ, ਕਿਉਂਕਿ ਜਿੰਨੇ ਵੀ ਲੋਨ ਲੈਣ ਵਾਲੇ ਪਰਸਨ ਜਾਂ ਹੈਗੇ ਆ, ਉਹ ਗਰੰਟੀ ਹੀ ਪਵਾਉਂਦੇ ਆ, ਗਵਾਹੀ ਨਹੀਂ ਪਵਾਉਂਦੇ। ਅੱਜ ਦੀ ਡੇਟ ਦੇ ਵਿੱਚ ਲੋਨ ਅਕਾਊਂਟ ਖੋਲ੍ਹਣ ਲਈ ਗਰੰਟ ਵਿਟਨੈਸ ਦੀ ਜ਼ਰੂਰਤ ਨਹੀਂ ਪੈ ਰਹੀ ਹੈਗੀ ਆ। ਸੋ ਕਾਈਂਡਲੀ ਆਪਣੇ ਆਪ ਨੂੰ ਅਵੇਅਰ ਕਰੋ ਵੀ ਕਿਤੇ ਵੀ ਕਿਸੇ ਦੀ ਜਗ੍ਹਾ ਤੇ ਕੋਈ ਗਵਾਹੀ ਪਾ ਰਹੇ ਹੋ ਤਾਂ ਆਪਣਾ ਸੋਚ ਸਮਝ ਕੇ ਪਾਓ।
ਛਿਆਨਵੇਂ ਹਜ਼ਾਰ ਦਾ ਪਲਾਂਟਰ ਮੈਂ ਕਿਹਾ ਫੇਰ ਸਾਨੂੰ ਕਹਿੰਦਾ ਫੇਰ ਅਸੀਂ ਉਹਨੂੰ ਪਲਾਂਟਰ ਨੂੰ ਸਬਸਿਡੀ ਕਰ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਦੇਖੋ ਜੀ, ਬੇਨਤੀ ਇਦਾਂ, ਇਹਨਾਂ ਨੇ ਬੜਾ ਵਧੀਆ ਕੁਐਸਚਨ ਕੀਤਾ। ਆਪਾਂ ਪਲਾਂਟਰ ਲੈ ਪਹਿਲਾਂ ਲੈਣ ਦੀ ਕਾਹਲੀ ਕਦੇ ਨਾ ਕਰੋ। ਜੇ ਪਹਿਲਾਂ ਸਕੀਮ ਨਿਕਲੀ ਆ, ਸਕੀਮ 'ਚ ਪਹਿਲਾਂ ਭਰੋ। ਆਪਾਂ ਕੀ ਕਰਦੇ ਆ, ਜ਼ਿਆਦਾਤਰ ਕਿਸਾਨ ਲੋਕ, ਉਹ ਕਹਿੰਦੇ ਕਿ ਅੱਜ ਆਪਾਂ ਨੂੰ ਲੋੜ ਆ ਸੰਦ ਦੀ, ਸੰਦ ਉਹ ਮਾਰਕੀਟ 'ਚੋਂ ਲੈ ਜਾਂਦੇ ਆ। ਉਸ ਤੋਂ ਬਾਅਦ ਕੀ ਆ, ਸਕੀਮ ਸਾਲ ਬਾਅਦ ਜਾਂ ਛੇ ਮਹੀਨੇ ਬਾਅਦ ਆਉਂਦੀ ਆ।
ਵਧੀਆ ਕੰਮ ਕਰੀਏ, ਜਿਸ ਤਰ੍ਹਾਂ ਗੁੜ ਦਾ ਦੱਸਿਆ ਨਹੀਂ, ਲਘੂ ਉਦਯੋਗ ਦੇ ਵਿੱਚ ਸਬਸਿਡੀ ਮਿਲਦੀ ਹੈ, ਉਹ ਲੈ ਕੇ ਆਪਾਂ ਆਪਣੇ ਕਾਰੋਬਾਰ ਕਰੀਏ। ਇੰਨਾ ਕੁਛ ਕਹਿੰਦਾ ਬਾਹਰੋਂ ਆਏ ਸਾਰੇ ਅਫਸਰ ਸਾਹਿਬਾਨ ਦਾ, ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਹੋਰ ਤਰ੍ਹਾਂ ਦਾ ਕੰਮ ਕਰਨਾ ਆ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੈਨੂਫੈਕਚਰਿੰਗ ਕਰਨੀ ਆ ਜਾਂ ਆਪਾਂ ਕੋਈ ਵੀ ਸਰਵਿਸ ਸੈਕਟਰ ਦਾ ਯੂਨਿਟ ਲਗਾਉਣਾ ਹੈ, ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਇਹਦੇ ਵਿੱਚ ਹੋ ਸਕਦਾ ਜੇ ਪ੍ਰਿੰਟਿੰਗ ਪ੍ਰੈਸ ਲਗਾਉਣੀ ਹੋਵੇ, ਕੁਝ ਵੀ ਇੱਦਾਂ ਦਾ ਕੰਮ ਕਰਨਾ ਹੋਵੇ ਜਾਂ ਕੁਝ ਬਣਾਉਣਾ ਹੋਵੇ, ਕੋਈ ਨਵੀਂ ਚੀਜ਼ ਬਣਾਉਣੀ ਆ, ਤਾਂ ਉਹਦੇ ਲਈ ਸਾਡਾ P M E G P loan ਜਿਹੜਾ ਉਹ ਅਵੇਲੇਬਲ ਆ। ਇਹਦੇ ਵਿੱਚ ਵੀ ਸਿਮਿਲਰ ਸਬਸਿਡੀਜ਼ ਅਵੇਲੇਬਲ ਆ। ਇਸੇ ਤਰ੍ਹਾਂ ਦੀਆਂ ਸਬਸਿਡੀਆਂ ਉਹਦੇ ਵਿੱਚ ਵੀ ਪਿੰਡ ਵਿੱਚ ਲਾਉਣੀਆਂ ਆ, ਡਿਪੈਂਡਿੰਗ ਅਪੋਨ ਕੈਟੇਗਰੀ। ਜਿਵੇਂ ਆਪਣੇ ਅਗਰ ਜਨਰਲ ਕੈਟੇਗਰੀ ਦੇ ਵਿੱਚ ਆ ਜਾਂਦਾ ਆ, ਇਹਦੇ ਵਿੱਚ ਹੈਗਾ ਪੱਚੀ ਪਰਸੈਂਟ ਸਬਸਿਡੀ ਅਵੇਲੇਬਲ ਆ। ਜੇ ਸਪੈਸ਼ਲ ਕੈਟੇਗਰੀ ਆ, ਜਿਹਦੇ ਵਿੱਚ ਸਾਡੀ ਲੇਡੀਜ਼ ਵੀ ਆਉਂਦੀਆਂ ਆ ਜਾਂ ਫਿਰ ਆਪਣੇ ਜਿਹੜੇ ਐਸ ਸੀ, ਐਸ ਟੀ ਅਤੇ ਆਪਣੇ ਓ ਬੀ ਸੀ, ਅਗਰ ਕੋਈ ਵੀ ਆਪਣੀ ਕੈਟੇਗਰੀ ਤੋਂ ਬਿਲੋਂਗ ਕਰਦੇ ਆ, ਤਾਂ ਉਹ ਜਿਹੜਾ ਆਪਣੇ P M E G P ਦੇ ਅੰਦਰ ਕਵਰ ਹੋ ਜਾਂਦੇ ਪੈਂਤੀ ਪਰਸੈਂਟ ਸਬਸਿਡੀ ਦੇ ਅੰਦਰ। ਤਾਂ ਇਹ ਜਿਹੜੀ ਸਬਸਿਡੀ, ਇਹਦਾ ਵੀ ਤੁਸੀਂ ਲਾਹਾ ਲੈ ਸਕਦੇ ਹੋ।
ਦਾ ਤਹਿ ਦਿਲ ਤੋਂ ਧੰਨਵਾਦ ਹੈ ਕਿ ਤੁਸੀਂ ਇਹ ਸੈਮੀਨਾਰ ਅਟੈਂਡ ਕੀਤਾ ਹੈਗਾ ਜੀ। ਤੇ ਮੈਂ ਪੰਜਾਬ ਐਗਰੋ ਦਾ ਬਹੁਤ ਧੰਨਵਾਦ ਕਰਦਾ ਹੈਗਾ ਜਿਨ੍ਹਾਂ ਨੇ ਸਾਨੂੰ ਸਹੀ ਗਾਈਡ ਕੀਤਾ, ਤੇ ਸਰਦਾਰ ਸੁਖਦੇਵ ਸਿੰਘ ਜੀ ਖਾਸ ਕਰਕੇ, ਜਿਨ੍ਹਾਂ ਨੇ ਸਾਨੂੰ ਇਹਦੇ ਬਾਰੇ, ਸਕੀਮ ਬਾਰੇ ਦੱਸਿਆ ਹੈਗਾ ਕਿ ਤੁਸੀਂ ਇਹਦੇ ਤੋਂ ਕਿੱਦਾਂ ਲਾਭ ਉਠਾ ਸਕਦੇ ਹੋ ਜੀ। ਤੇ ਮੈਂ ਜਿਹੜਾ ਇਹ ਪ੍ਰੋਜੈਕਟ ਪਿੰਡ ਬਰੀਦਪੁਰ ਦਾ।
ਔਰ ਇੰਡੀਆ ਗਵਰਨਮੈਂਟ ਦੀ ਸਕੀਮਾਂ ਤੇ ਏਜੰਸੀ ਕੰਮ ਕਰਦੀ ਆ। ਕੁਲਵੀਰ ਜੀ, ਮਾਨ ਮਨਜਿੰਦਰ ਜੀ ਤੇ ਸਾਡੇ ਰਮੇਸ਼ ਜੀ, ਜੋ ਪੀਐਨਬੀ ਦੇ ਔਰ ਪੂਰੇ ਜ਼ਿਲ੍ਹੇ ਦੇ ਹੈੱਡ ਨੇ ਸਾਰੀਆਂ ਬੈਂਕਾਂ ਦੇ, ਅਕਸਰ ਇਹਨਾਂ ਨਾਲ ਮਿਲਣ ਦਾ ਮੌਕਾ ਮਿਲਦਾ ਰਹਿੰਦਾ ਤੇ ਸਾਡੇ ਅਹੁਦੇਦਾਰ ਇਸ ਨਗਰ ਵਿੱਚ ਦੇ ਤੇ ਇਲਾਕੇ ਦੇ ਪਹੁੰਚੇ ਆ, ਉਹਨਾਂ ਦਾ ਮੈਂ ਦੁਆਬਾ ਕਿਸਾਨ ਯੂਨੀਅਨ ਪੰਜਾਬ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ। ਤੇ ਮੈਂ ਬੜਾ ਇਸ ਗੱਲ ਦੀ ਖੁਸ਼ੀ ਵੀ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਅੱਜ ਸਰਕਾਰ ਦੇ ਨੁਮਾਇੰਦੇ ਤੁਹਾਡੇ ਘਰਾਂ ਤੱਕ ਆ ਕੇ ਆਪਾਂ ਨੂੰ ਗਾਈਡ ਕਰ ਰਹੇ ਆ ਵੀ ਆਪਾਂ ਸਰਕਾਰ ਦੀਆਂ, ਇੰਡੀਆ ਗੌਰਮੈਂਟ ਦੀਆਂ ਤੇ ਪੰਜਾਬ ਗੌਰਮੈਂਟ ਦੀਆਂ ਸਹੂਲਤਾਂ ਦਾ ਕਿਸ ਤਰ੍ਹਾਂ ਫਾਇਦਾ ਲੈ ਸਕਦੇ।
ਨਾਮ ਕੀ ਆ ਔਰ ਅਹੁਦਾ ਕੀ ਆ?
Myself Harmesh Lal, as L D M Nawanshahr district Nawanshahr ਤੋਂ ਮੈਂ ਹੈਗਾ।
ਜੀ, ਠੀਕ ਹੈ ਜੀ। ਇਹ ਬੈਂਕਾਂ ਬਾਰੇ ਜਿਹੜੀ ਗੱਲਬਾਤ ਕੀਤੀ ਗਈ ਹੈਗੀ ਆ, ਇਹ ਤੇ ਕਿਸਾਨੀ ਲੋਨ ਬਾਰੇ ਜ਼ਿਆਦਾਤਰ ਹੋਈ ਹੈਗੀ ਆ। ਕੁਝ ਜਿਹੜੇ ਹੈਗੇ ਆ ਬੈਂਕਾਂ ਹੈਗੀਆਂ, ਮਤਲਬ ਸਾਰੀਆਂ ਬੈਂਕਾਂ ਨਹੀਂ ਕਹਿ ਸਕਦੇ, ਦਸ ਪਰਸੈਂਟ ਬੈਂਕਾਂ ਜਿਹੜੀਆਂ ਹੈਗੀਆਂ ਉਹ ਤੇ ਸਹੀ ਗਾਈਡ ਕਰ ਰਹੀਆਂ ਹੈਗੀਆਂ ਜੇ ਆਮ ਨੇ ਲੋਨ ਲੈਣਾ ਹੈਗਾ ਆ, ਪਰ ਨੱਬੇ ਪਰਸੈਂਟ ਇਹ ਅਜਿਹਾ ਹੋ ਰਿਹਾ, ਜੇ ਆਮ ਬੰਦੇ ਨੇ ਲੋਨ ਲੈਣਾ ਪੱਚੀ ਹਜ਼ਾਰ ਜਾਂ ਦਸ ਹਜ਼ਾਰ, ਉਹਦੇ ਲਈ ਚਾਰ ਗਵਾਹੀਆਂ ਲਈਆਂ ਜਾਂਦੀਆਂ, ਜਿਹਦੇ ਲਈ ਕਿਸਾਨ ਦੀ ਗਵਾਹੀ ਜ਼ਰੂਰੀ ਸਮਝੀ ਗਈ ਨਹੀਂ।
ਜੀ ਜੀ। ਇਸ ਤਰ੍ਹਾਂ ਦਾ ਕਮਰਸ਼ੀਅਲਾਈਜ਼ ਬੈਂਕਾਂ ਦੇ ਵਿੱਚ ਕਿਤੇ ਨਹੀਂ ਹੈਗਾ। ਸਿਰਫ ਜਦੋਂ ਅਕਾਊਂਟ ਖੋਲ੍ਹਦੇ ਆ, ਉਸ ਵੇਲੇ ਇੱਕ ਵਿਟਨੈਸ ਦੀ ਜ਼ਰੂਰਤ ਪੈਂਦੀ ਹੈ। ਉਸ ਤੋਂ ਬਾਅਦ ਅਕਾਊਂਟ ਦੇ ਵਿੱਚ, ਲੋਨ ਦੇ ਅਕਾਊਂਟ 'ਚ ਕੋਈ ਵਿਟਨੈਸ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ।
ਪਰ ਜਿਹੜੀਆਂ ਕੋਆਪਰੇਟਿਵ ਬੈਂਕਾਂ ਆ, ਉਹ ਤੁਸੀਂ ਸਰਵੇ ਕਰਕੇ ਦੇਖ ਲਓ, ਉੱਥੇ ਹਮੇਸ਼ਾ ਇੱਕ ਦਸ ਹਜ਼ਾਰ ਰੁਪਏ ਦੇ ਲਈ ਵੀ ਤਿੰਨ ਗਵਾਹਾਂ ਤੋਂ ਇਲਾਵਾ ਚੌਥਾ ਗਵਾਹ ਲਿਆ ਹੀ ਜਾਂਦਾ ਆ, ਉਹ ਕਿਸਾਨ ਲਿਆ ਜਾਂਦਾ ਹੈ।
ਹਾਂਜੀ।
ਸਿਰਫ ਇੱਕ ਦਸ ਹਜ਼ਾਰ ਰੁਪਏ ਲਈ ਉਹਨੂੰ ਚਾਰ ਬੰਦਿਆਂ ਦੀ ਗੁਲਾਮੀ ਦੇ ਲਈ ਇੱਕ ਕਿਸਮ ਦਾ ਛੱਡ ਦਿੱਤਾ ਜਾਂਦਾ। ਇਹਦੇ ਬਾਰੇ ਕੀ ਕਹੋਗੇ?
ਜਿਹੜਾ ਕੋਆਪਰੇਟਿਵ ਬੈਂਕ ਦਾ ਹੈਗਾ, ਕੋਆਪਰੇਟਿਵ ਬੈਂਕ ਦੇ ਸੁਸਾਇਟੀਆਂ ਦੇ ਵਿੱਚ ਇਹ ਚੀਜ਼ ਹੈਗੀ, ਸੁਸਾਇਟੀਆਂ ਦੇ ਵਿੱਚ ਹੈ।
ਸੁਸਾਇਟੀਆਂ ਦੇ
ਸੁਸਾਇਟੀਆਂ ਦਾ ਪਰਵਿਊ, ਸੁਸਾਇਟੀਆਂ ਸਾਡੇ ਪਰਵਿਊ 'ਚ ਨਹੀਂ ਆਉਂਦੀਆਂ ਹੈਗੀਆਂ। ਫਿਰ ਵੀ ਜਿਹੜਾ ਤੁਸੀਂ ਇਹ ਦੱਸ ਰਹੇ ਆ ਵੀ ਉਹਦੀ ਤਿੰਨ ਗਵਾਹੀਆਂ ਦੀ ਡਿਮਾਂਡ ਕਰਦੇ ਆ, ਆਪਾਂ ਇਹਦੇ 'ਤੇ ਵਿਚਾਰ ਕਰਦੇ ਆ, ਪੁੱਛਦੇ ਉਹਨਾਂ ਨਾਲ ਵੀ ਤਿੰਨ ਗਵਾਹੀਆਂ ਦੀ ਕਿਆ ਨੀਡ ਹੈਗੀ ਆ। ਅਦਰਵਾਈਜ਼ ਵੈਸੇ
ਔਰ ਸਿਰਫ ਕੋਆਪਰੇਟਿਵ ਨੂੰ ਛੱਡੋ, ਹੋਰ ਵੀ ਜਿੰਨੀਆਂ ਬੈਂਕਾਂ ਹੈਗੀਆਂ ਆ, ਉਹਨਾਂ ਵਿੱਚ ਵੀ ਚਾਰ ਚਾਰ ਗਵਾਹ ਲਏ ਜਾਂਦੇ ਆ।
ਹੂੰ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਕੋਈ ਕਿਸੇ ਇੱਕ ਬੈਂਕ ਦਾ ਨਾਮ ਦੱਸੋ, ਆਪਾਂ ਹੁਣੇ ਤੁਹਾਨੂੰ ਪੁੱਛ ਕੇ ਦੱਸ ਦਿੰਦੇ ਹਾਂ। ਇੱਦਾਂ ਦਾ ਕੋਈ ਆਪਣੇ ਕੋਲ ਜੇ, ਕਿਉਂਕਿ ਆਪਣੇ ਕੋਲ ਤਾਂ ਇਹ ਇਨਫੋਰਮੇਸ਼ਨ ਹੈਗੀ ਆ ਵੀ ਕੋਈ ਵੀ ਬੈਂਕ ਸਵਾਏ ਅਕਾਊਂਟ ਖੋਲ੍ਹਣ 'ਤੇ ਇੱਕ ਵਿਟਨੈਸ ਚਾਹੀਦੀ ਆ।
ਦੇਖੋ ਜੀ, ਤੁਸੀਂ ਜੇ ਇਹ
ਅਗਰ ਕੋਈ ਇਲਿਟਰੇਟ ਪਰਸਨ ਹੈ, ਉਹਦੇ ਵਿੱਚ ਦੋ ਵਿਟਨੈਸ ਦੀ ਜ਼ਰੂਰਤ ਪੈਂਦੀ ਹੈ, ਅਦਰਵਾਈਜ਼ ਨਹੀਂ।
ਕਹਿਣ ਦਾ ਮਤਲਬ ਹੈ ਕਿ ਚਾਰ ਗਵਾਹੀਆਂ ਦਾ ਕੋਈ ਪ੍ਰੋਸੈਸ ਨਹੀਂ ਹੈਗਾ, ਕੋਈ ਪ੍ਰੋਵੀਜ਼ਨ ਨਹੀਂ ਹੈਗਾ।
ਪ੍ਰੋਵੀਜ਼ਨ, ਕੋਈ ਪ੍ਰੋਵੀਜ਼ਨ ਨਹੀਂ ਹੈਗਾ।
ਤੇ ਇਹ ਜਿਹੜਾ ਲੋਨ ਹੈਗੇ ਆ, ਮਤਲਬ ਆ ਕਿ ਬੈਂਕਾਂ ਦਿੰਦੀਆਂ ਹੈਗੀਆਂ, ਇਹਨਾਂ ਸਬਸਿਡੀ ਦਾ ਕੀ ਹਿਸਾਬ ਕਿਤਾਬ ਹੁੰਦਾ ਹੈ?
ਸਬਸਿਡੀ ਜਿਹੜੀ ਹੈਗੀ ਗੌਰਮੈਂਟ ਗੌਰਮੈਂਟ ਪ੍ਰੋਵਾਈਡ ਕਰਦੀ ਹੈਗੀ ਆ।
ਠੀਕ ਠੀਕ ਹੈ ਜੀ।
ਸਬਸਿਡੀ ਜਿਹੜੀ ਹੈਗੀ ਆ, ਗੌਰਮੈਂਟ, ਸਟੇਟ ਗੌਰਮੈਂਟ ਵੀ ਪ੍ਰੋਵਾਈਡ ਕਰਦੀ ਹੈ, ਸੈਂਟਰ ਗੌਰਮੈਂਟ ਦਾ ਵੀ ਕੁਝ ਕੁਝ ਸ਼ੇਅਰ ਰਹਿੰਦਾ ਹੈਗਾ।
ਹਾਂ
ਉਹ ਜਿਸ ਤਰ੍ਹਾਂ ਹੀ ਲੋਨ ਅਪਲਾਈ ਕਰਦਾ ਹੈ, ਉਹਦੀ ਸਬਸਿਡੀ ਸੈਂਕਸ਼ਨ ਸੈਂਕਸ਼ਨ ਹੋ ਜਾਂਦੀ ਹੈ।
ਹੂੰ
ਅਕਾਊਂਟ ਨੂੰ ਰੈਗੂਲਰ ਰੈਗੂਲਰ ਰੱਖੇਗਾ ਤਾਂ ਸਬਸਿਡੀ ਮਿਲੇਗੀ, ਅਦਰਵਾਈਜ਼ ਉਹਨੂੰ ਸਬਸਿਡੀ ਨਹੀਂ ਮਿਲਦੀ।
ਮਤਲਬ ਜੇ ਕੋਈ ਵਪਾਰਕ ਅਦਾਰਾ ਖੋਲ੍ਹਣਾ ਚਾਹੁੰਦਾ, ਉਹ ਉਹਨੂੰ ਵਪਾਰਕ ਅਦਾਰਾ ਖੋਲ੍ਹਣਾ ਪਏਗਾ, ਨਾ ਕਿ ਕਿਤੇ ਹੋਰ ਹੋਰ ਪੈਸਾ।
ਖੋਲ੍ਹਣਾ ਪਏਗਾ ਨਾ, ਨਹੀਂ ਐਦਾਂ ਐਦਾਂ ਨਹੀਂ ਹੈ ਵੀ ਆਪਾਂ ਲੋਨ ਲਿੱਤਾ, ਪੈਸੇ ਆਪਾਂ ਕਿਸੇ ਹੋਰ ਕੰਮ ਲਈ ਲਏ, ਲਗਾ ਕਿਸੇ ਹੋਰ ਪਾਸੇ ਲਏ, ਇਸ ਤਰ੍ਹਾਂ ਦਾ ਕੋਈ ਪ੍ਰੋਵੀਜ਼ਨ ਨਹੀਂ।
ਹਾਂ, ਇਸ ਤਰ੍ਹਾਂ ਦਾ ਨਹੀਂ ਚੱਲੇਗਾ। ਸੋ ਕੋਈ ਜਿਨ੍ਹਾਂ ਨੇ ਵੀ ਕਰਜ਼ਾ ਲੈਣਾ ਹੋਵੇ ਜਾਂ ਲੋਨ ਲੈਣਾ ਹੋਵੇ, ਆਮ ਵਰਗ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਜਿਹੜਾ ਵੀ ਜਿਹੜਾ ਵੀ ਪਰਸਨ ਲੋਨ ਲੈਣਾ ਚਾਹੁੰਦਾ ਹੈਗਾ, ਫਰੀਕੁਐਂਟਲੀ ਸਾਡੇ ਕੋਲ ਏਜੰਸੀਆਂ ਹੈਗੀਆਂ, S C S T corporation ਹੈਗੀ ਆ, P M G P corporation, D I C office ਹੈਗਾ।
ਨਵੇਂ ਸ਼ਹਿਰ ਕਿੱਥੇ ਸੰਪਰਕ ਕਰ ਸਕਦੇ?
ਨਵਾਂ ਸ਼ਹਿਰ ਦੇ ਵਿੱਚ ਐਸ ਡੀ ਐਮ ਆਫਿਸ ਦੇ ਵਿੱਚ ਹੈਗਾ D I C office, ਰੂਮ ਨੰਬਰ ਇਕੱਤੀ ਹੈਗਾ।
ਠੀਕ ਹੈ,
ਜਿਹੜਾ ਐਸ ਸੀ ਐਸ ਟੀ ਦਾ ਕਾਰਪੋਰੇਸ਼ਨ ਦਾ ਆਫਿਸ ਹੈਗਾ ਹੈਗਾ ਇਹ ਹੈਗਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜੋ ਆਫਿਸ ਹੈਗਾ ਆ ਗੁਜਰਪੁਰ ਕਲਾਂ, ਉੱਥੇ ਹੈਗਾ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ।
ਮਤਲਬ ਉੱਥੇ ਸੰਪਰਕ ਕਰ ਸਕਦੇ।
ਡੇਰੀ ਡੇਰੀ ਡਿਵੈਲਪਮੈਂਟ ਵਾਲਿਆਂ ਦਾ ਆਫਿਸ ਹੈਗਾ ਮੋਹਾਲੋਂ, ਉੱਥੇ ਸੰਪਰਕ ਕਰ ਸਕਦੇ।
ਮਾਲਵਾ। ਠੀਕ ਹੈ, ਬਹੁਤ ਬਹੁਤ ਧੰਨਵਾਦ।